ਅੱਜ ਦੀ ਘਟਨਾ 19 ਅਪ੍ਰੈਲ 1998 ਕੈਨੇਡਾ ਦੀ ਹੈ, ਜਦੋਂ ਅਜੀਤ ਸਿੰਘ ਗਰੇਵਾਲ ਆਪਣੀ ਗੱਡੀ ਲੈ ਕੇ ਆਪਣੇ ਘਰ ਪਹੁੰਚਦਾ ਤਾਂ ਸਾਹਮਣੇ ਉਹਦੀ ਵਾਈਫ ਦੀ ਗੱਡੀ ਖੜੀ ਹੁੰਦੀ ਹੈ। ਹੁਣ ਜਦੋਂ ਅਜੀਤ ਸਿੰਘ ਗਰੇਵਾਲ ਆਪਣੀ ਵਾਈਫ ਦੀ ਗੱਡੀ ਦੇ ਨੇੜੇ ਪਹੁੰਚਦਾ ਤਾਂ ਦੇਖਦਾ ਕਿ ਉਹਦੀ ਗੱਡੀ ਦੇ ਵਿੱਚ ਉਹਦੀ ਵਾਈਫ ਦੀ ਲਾਸ਼ ਪਈ ਹੈ। ਉਹਨੂੰ ਦੇਖਣ ਤੋਂ ਪਤਾ ਲੱਗਦਾ ਕਿ ਉਹਨੂੰ ਗੋਲੀਆਂ ਮਾਰੀਆਂ ਗਈਆਂ ਸੀ। ਹੁਣ ਅਜੀਤ ਸਿੰਘ ਗਰੇਵਾਲ ਤੁਰੰਤ 911 ਤੇ ਫੋਨ ਕਰਦਾ ਤੇ ਮੌਕੇ ਤੇ ਹੀ ਪੁਲਿਸ ਵੀ ਪਹੁੰਚ ਜਾਂਦੀ ਹੈ। ਹੁਣ ਪੁਲਿਸ ਜਦੋਂ ਆ ਕੇ ਦੇਖਦੀ ਹੈ ਕਿ ਉਹਦੇ ਮੱਥੇ ਦੇ ਵਿੱਚ ਇੱਕ ਬਹੁਤ ਵੱਡਾ ਹੌਲ ਹੋਇਆ ਹੁੰਦਾ ਮੱਥੇ ਦੇ ਵਿਚਕਾਰ, ਤੇ ਦੇਖਣ ਤੋਂ ਪਤਾ ਲੱਗ ਰਿਹਾ ਸੀ ਕਿ ਉਹਨੂੰ ਬਹੁਤ ਨਜ਼ਦੀਕ ਤੋਂ ਗੋਲੀ ਮਾਰੀ ਗਈ ਹੈ ਤੇ ਇੱਕ ਗੋਲੀ ਉਹਦੇ ਕੰਨ ਦੇ ਵਿੱਚ ਮਾਰੀ ਗਈ ਸੀ। ਪੁਲਿਸ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜਦੀ ਹੈ ਤੇ ਹੁਣ ਪੁਲਿਸ ਦੀ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ। ਫੋਰੈਂਸਿਕ ਟੀਮਾਂ ਵੀ ਪਹੁੰਚਦੀਆਂ ਨੇ, ਉਹਨਾਂ ਵੱਲੋਂ ਵੀ ਉੱਥੇ ਸੈਂਪਲ ਕਲੈਕਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਪੁਲਿਸ ਨੂੰ ਦੋ ਖਾਲੀ ਕਾਰਤੂਸ ਵੀ ਮਿਲਦੇ ਨੇ ਜਿਹੜੇ ਕਿ 9mm rifle ਤੋਂ ਚਲਾਏ ਗਏ ਹੁੰਦੇ ਨੇ। ਹੁਣ ਪੁਲਿਸ ਦੀ ਪੁੱਛਤਾਛ ਚੱਲਦੀ ਹੈ, ਘਰ ਵਾਲਿਆਂ ਤੋਂ ਵੀ ਪੁੱਛਤਾਛ ਕੀਤੀ ਜਾਂਦੀ ਹੈ, ਨੇੜੇ ਤੇੜੇ ਦੇ ਆਂਢੀ ਗੁਆਂਢੀਆਂ ਤੋਂ ਵੀ ਪੁੱਛਤਾਛ ਕੀਤੀ ਜਾਂਦੀ ਹੈ। ਉਧਰੋਂ ਪੋਸਟਮਾਰਟਮ ਦੀ ਰਿਪੋਰਟ ਵੀ ਆਉਂਦੀ ਹੈ ਤੇ ਰਿਪੋਰਟ ਦੇ ਵਿੱਚ ਵੀ ਪਤਾ ਲੱਗਦਾ ਹੈ ਕਿ ਇਹਨੂੰ ਬੜੀ ਨਜ਼ਦੀਕ ਤੋਂ ਇੱਕ 9mm rifle ਤੋਂ ਇਹਦੇ ਮੱਥੇ ਦੇ ਵਿੱਚ ਤੇ ਇਹਦੇ ਕੰਨ ਦੇ ਵਿੱਚ ਗੋਲੀ ਮਾਰੀ ਗਈ ਹੈ, ਜਿਹਦੇ ਕਰਕੇ ਇਹਦੀ ਮੌਤ ਹੋ ਗਈ ਸੀ। ਹੁਣ ਬਾਕੀ ਦੇ ਜਿਹੜੇ ਕਿਰਿਆਕਰਮ ਨੇ ਉਹ ਸ਼ੁਰੂ ਹੁੰਦੇ ਨੇ, ਕਿਉਂਕਿ ਲਾਸ਼ ਘਰਦਿਆਂ ਦੇ ਹਵਾਲੇ ਕੀਤੀ ਜਾਂਦੀ ਹੈ। ਉਦੋਂ ਬਾਅਦ ਅੰਤਿਮ ਰਸਮਾਂ ਜਿਹੜੀਆਂ ਨੇ ਉਹ ਪੂਰੀਆਂ ਕੀਤੀਆਂ ਜਾਂਦੀਆਂ ਨੇ ਤੇ ਪੁਲਿਸ ਘਰਦਿਆਂ ਤੋਂ ਪੁੱਛਤਾਛ ਕਰਦੀ ਰਹਿੰਦੀ ਹੈ, ਬਟ ਪੁਲਿਸ ਨੂੰ ਕੋਈ ਵੀ ਜਾਣਕਾਰੀ ਨਹੀਂ ਮਿਲਦੀ। ਹੁਣ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਪੁਲਿਸ ਨੂੰ ਇੱਕ ਗੱਲ ਬੜੀ ਅਜੀਬ ਲੱਗਦੀ ਹੈ, ਬੜੀ ਖਟਕਦੀ ਹੈ ਕਿ 911 ਤੇ ਜਦੋਂ ਅਜੀਤ ਸਿੰਘ ਗਰੇਵਾਲ ਵੱਲੋਂ ਪੁਲਿਸ ਨੂੰ ਫੋਨ ਕੀਤਾ ਗਿਆ ਤੇ ਆਪਣੀ ਪਤਨੀ ਦੇ ਕਤਲ ਬਾਰੇ ਦੱਸਿਆ ਗਿਆ ਤਾਂ ਉਹ ਬਿਲਕੁਲ ਨਾਰਮਲ ਸੀ, ਬਿਲਕੁਲ ਸਹਿਜ ਸੀ। ਕਿਉਂਕਿ ਇੱਥੇ ਪੁਲਿਸ ਦਾ ਇਹ ਸੋਚਣਾ ਹੁੰਦਾ ਵੀ ਜਦੋਂ ਵੀ ਕਿਸੇ ਇਨਸਾਨ ਦੀ ਪਤਨੀ ਦਾ ਕਤਲ ਹੋਇਆ ਹੋਏ ਤਾਂ ਉਹ ਬੰਦਾ ਬੇਚੈਨ ਹੋਏਗਾ, ਉਹਨੂੰ ਘਬਰਾਹਟ ਹੋਏਗੀ। ਬਟ ਜਿਹੜਾ ਅਜੀਤ ਸਿੰਘ ਗਰੇਵਾਲ ਸੀ, ਜਦੋਂ ਉਹਨੇ ਪੁਲਿਸ ਨੂੰ ਫੋਨ ਕੀਤਾ ਤਾਂ ਬਿਲਕੁਲ ਨਾਰਮਲ ਸੀ ਤੇ ਬੜੇ ਆਰਾਮ ਦੇ ਨਾਲ ਗੱਲ ਕਰ ਰਿਹਾ ਸੀ। ਹੁਣ ਪੁਲਿਸ ਨੂੰ ਇਹ ਗੱਲ ਕਿਤੇ ਨਾ ਕਿਤੇ ਖਟਕਣ ਲੱਗ ਜਾਂਦੀ ਹੈ। ਦੂਜਾ, ਪੁਲਿਸ ਅੰਤਿਮ ਰਸਮਾਂ ਹੋਣ ਤੱਕ ਪਰਿਵਾਰ ਤੇ ਪੂਰੀ ਨਿਗਾਹ ਰੱਖਦੀ ਹੈ ਤੇ ਪੁਲਿਸ ਨੂੰ ਲੱਗਦਾ ਸੀ ਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਗੜਬੜ ਜ਼ਰੂਰ ਹੈ। ਹੁਣ ਜਿਹੜਾ ਅਜੀਤ ਸਿੰਘ ਗਰੇਵਾਲ ਸੀ ਉਹ ਪੂਰੀਆਂ ਰਸਮਾਂ ਦੇ ਦੌਰਾਨ ਬਿਲਕੁਲ ਨਾਰਮਲ ਸੀ ਤੇ ਉਹਨੂੰ ਦੇਖਣ ਤੋਂ ਇਹ ਪਤਾ ਲੱਗ ਰਿਹਾ ਸੀ ਕਿ ਉਹਨੂੰ ਕੋਈ ਵੀ ਫਿਕਰ ਨਹੀਂ ਹੈ, ਕੋਈ ਵੀ ਟੈਨਸ਼ਨ ਨਹੀਂ ਹੈ ਤੇ ਪੁਲਿਸ ਦੇ ਦਿਮਾਗ ਦੇ ਵਿੱਚ ਇਹ ਗੱਲ ਬਾਰ-ਬਾਰ ਖਟਕ ਰਹੀ ਸੀ ਕਿ ਗੜਬੜ ਜ਼ਰੂਰ ਹੈ। ਦੂਜੇ ਪਾਸੇ ਜਿਹੜਾ ਕਤਲ ਹੋਇਆ ਸੀ ਇੱਕ ਪੰਜਾਬੀ ਔਰਤ ਦਾ ਕਤਲ ਹੋਇਆ ਸੀ ਤੇ ਕੈਨੇਡਾ ਪੁਲਿਸ ਦੇ ਵਿੱਚ ਉਸ ਟਾਈਮ ਕੋਈ ਵੀ ਪੰਜਾਬੀ ਅਫਸਰ ਨਹੀਂ ਸੀ ਤੇ ਇਸ ਕਰਕੇ ਪੁਲਿਸ ਨੂੰ ਉੱਥੇ ਇਨਵੈਸਟੀਗੇਸ਼ਨ ਦੇ ਵਿੱਚ ਕਾਫੀ ਦਿੱਕਤ ਆਉਂਦੀ ਹੈ, ਕਿਉਂਕਿ ਪੰਜਾਬੀ ਕਮਿਊਨਿਟੀ ਦੇ ਵਿੱਚ ਕੋਈ ਵੀ ਬੰਦਾ ਮੂੰਹ ਖੋਲ੍ਹਣ ਵਾਸਤੇ ਤਿਆਰ ਨਹੀਂ ਸੀ ਜਾਂ ਦੱਸਣ ਵਾਸਤੇ ਤਿਆਰ ਨਹੀਂ ਸੀ ਜਾਂ ਫਿਰ ਕਿਸੇ ਨੂੰ ਇਸ ਬਾਰੇ ਪਤਾ ਵੀ ਨਹੀਂ ਸੀ। ਹੁਣ ਪੁਲਿਸ ਦੀ ਇਨਵੈਸਟੀਗੇਸ਼ਨ ਚੱਲ ਹੀ ਰਹੀ ਸੀ ਕਿ ਬਲਜੀਤ ਕੌਰ ਗਰੇਵਾਲ ਜਿਹਦਾ ਕਤਲ ਹੋਇਆ ਸੀ ਉਹਦਾ ਭਰਾ ਪੁਲਿਸ ਕੋਲ ਪਹੁੰਚਦਾ ਤੇ ਉਹ ਕਹਿੰਦਾ ਹੈ ਕਿ ਜੇ ਤੁਸੀਂ ਅਜੀਤ ਸਿੰਘ ਗਰੇਵਾਲ ਤੇ ਨਿਗਾਹ ਰੱਖੋਗੇ ਤਾਂ ਤੁਹਾਨੂੰ ਕੁਝ ਨਾ ਕੁਝ ਜ਼ਰੂਰ ਮਿਲ ਸਕਦਾ ਹੈ। ਹੁਣ ਕੈਨੇਡਾ ਪੁਲਿਸ ਅਜੀਤ ਸਿੰਘ ਗਰੇਵਾਲ ਤੇ ਬਿਲਕੁਲ ਬਰੀਕੀ ਨਾਲ ਨਜ਼ਰ ਰੱਖਦੀ ਹੈ ਤੇ ਅਜੀਤ ਸਿੰਘ ਗਰੇਵਾਲ ਤੋਂ ਪੁੱਛਤਾਛ ਵੀ ਕੀਤੀ ਜਾਂਦੀ ਹੈ। ਹੁਣ ਪੁੱਛਤਾਛ ਦੇ ਵਿੱਚ ਅਜੀਤ ਸਿੰਘ ਗਰੇਵਾਲ ਦੱਸਦਾ ਕਿ ਉਸ ਦਿਨ ਉਹ ਆਪਣੀ ਪਤਨੀ ਬਲਜੀਤ ਕੌਰ ਗਰੇਵਾਲ ਦੇ ਨਾਲ ਕਿਸੇ ਦੋਸਤ ਦੇ ਘਰ ਗਏ ਸੀ, ਕਿਸੇ ਫੈਮਿਲੀ ਫਰੈਂਡ ਦੇ ਘਰ ਗਏ ਸੀ ਤੇ ਰਸਤੇ ਦੇ ਵਿੱਚ ਇੱਕ ਗਰੋਸਰੀ ਸਟੋਰ ਸੀ ਜਿੱਥੋਂ ਉਹਨਾਂ ਨੇ ਕੁਝ ਸਮਾਨ ਵੀ ਖਰੀਦਿਆ ਤੇ ਉਦੋਂ ਬਾਅਦ ਉਹ ਕਿਸੇ ਹੋਰ ਦੋਸਤ ਦੇ ਘਰ ਗਏ ਜਿੱਥੇ ਉਹਨਾਂ ਦੀ ਇੱਕ ਹੋਰ ਗੱਡੀ ਖੜੀ ਸੀ ਜਿਹੜੀ ਕਿ ਕੁਝ ਦਿਨਾਂ ਤੋਂ ਉਸੇ ਦੋਸਤ ਦੇ ਘਰ ਖੜ੍ਹੀ ਹੋਈ ਸੀ ਤੇ ਉਸ ਨੂੰ ਉਹ ਚਲਾ ਕੇ ਲਿਆ ਰਹੇ ਸੀ ਤੇ ਜਿਹੜੀ ਪਹਿਲੀ ਗੱਡੀ ਸੀ ਉਹਦੇ ਵਿੱਚ ਬਲਜੀਤ ਕੌਰ ਗਰੇਵਾਲ ਡਰਾਈਵ ਕਰ ਰਹੀ ਸੀ। ਹੁਣ ਬਲਜੀਤ ਕੌਰ ਗਰੇਵਾਲ ਅੱਗੇ ਡਰਾਈਵ ਕਰ ਰਹੀ ਸੀ ਤੇ ਪਿਛਲੀ ਗੱਡੀ ਦੇ ਵਿੱਚ ਅਜੀਤ ਸਿੰਘ ਗਰੇਵਾਲ ਸੀ। ਹੁਣ ਜਦੋਂ ਇਹ ਦੋਨੋਂ ਲਾਈਟਾਂ ਤੇ ਪਹੁੰਚਦੇ ਨੇ ਤੇ ਉਦੋਂ ਬਾਅਦ ਜਿਹੜੀ ਬਲਜੀਤ ਕੌਰ ਗਰੇਵਾਲ ਦੀ ਗੱਡੀ ਹੁੰਦੀ ਹੈ ਉਹ ਤਾਂ ਲਾਈਟਾਂ ਤੋਂ ਕ੍ਰਾਸ ਕਰ ਜਾਂਦੀ ਹੈ, ਪਰ ਟ੍ਰੈਫਿਕ ਹੋਣ ਦੇ ਕਰਕੇ ਜਿਹੜਾ ਅਜੀਤ ਸਿੰਘ ਗਰੇਵਾਲ ਸੀ ਉਹ ਲਾਈਟਾਂ ਤੇ ਪਿੱਛੇ ਰਹਿ ਜਾਂਦਾ। ਇਸ ਕਰਕੇ ਇਹਨਾਂ ਦੀ ਗੱਡੀਆਂ ਦੇ ਵਿੱਚ ਥੋੜਾ ਗੈਪ ਬਣ ਜਾਂਦਾ। ਤੇ ਜਦੋਂ ਬਲਜੀਤ ਕੌਰ ਗਰੇਵਾਲ ਪਹਿਲਾਂ ਘਰ ਪਹੁੰਚ ਜਾਂਦੀ ਹੈ ਤੇ ਥੋੜੇ ਟਾਈਮ ਬਾਅਦ ਜਦੋਂ ਅਜੀਤ ਸਿੰਘ ਗਰੇਵਾਲ ਆਪਣੇ ਘਰ ਪਹੁੰਚਦਾ ਗੱਡੀ ਤੇ, ਤਾਂ ਕੀ ਦੇਖਦਾ ਉੱਤਰ ਕੇ ਕਿ ਇਹਦੀ ਪਤਨੀ ਬਲਜੀਤ ਕੌਰ ਗਰੇਵਾਲ ਦੇ ਗੋਲੀਆਂ ਮਾਰੀਆਂ ਗਈਆਂ ਨੇ ਤੇ ਉਹਦਾ ਕਤਲ ਹੋ ਚੁੱਕਿਆ। ਤੇ ਉਦੋਂ ਬਾਅਦ ਹੀ ਇਹਨੇ 911 ਤੇ ਪੁਲਿਸ ਨੂੰ ਫੋਨ ਕਰਕੇ ਇਹ ਸਾਰਾ ਕੁਝ ਦੱਸਿਆ। ਹੁਣ ਅਜੀਤ ਸਿੰਘ ਗਰੇਵਾਲ ਨੇ ਜੋ ਵੀ ਕਹਾਣੀ ਪੁਲਿਸ ਨੂੰ ਸੁਣਾਈ ਸੀ, ਕੈਨੇਡਾ ਪੁਲਿਸ ਵੱਲੋਂ ਉਹ ਸਾਰੀ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ ਤੇ ਪੁੱਛਤਾਛ ਦੇ ਵਿੱਚ, ਇਨਵੈਸਟੀਗੇਸ਼ਨ ਦੇ ਵਿੱਚ ਇਹ ਪਤਾ ਲੱਗਦਾ ਕਿ ਇਹ ਸਾਰੀ ਕਹਾਣੀ ਸੱਚ ਸੀ। ਉਹ ਉਸ ਦਿਨ ਬਲਜੀਤ ਕੌਰ ਗਰੇਵਾਲ ਤੇ ਅਜੀਤ ਸਿੰਘ ਗਰੇਵਾਲ ਇਹ ਦੋਨੋਂ ਕਿਸੇ ਦੋਸਤ ਦੇ ਘਰ ਵੀ ਗਏ ਸੀ ਤੇ ਉਦੋਂ ਬਾਅਦ ਰਸਤੇ ਦੇ ਵਿੱਚ ਇਹਨਾਂ ਨੇ ਗਰੋਸਰੀ ਸਟੋਰ ਤੋਂ ਕੁਝ ਗਰੋਸਰੀ ਵੀ ਖਰੀਦੀ, ਸਮਾਨ ਵੀ ਖਰੀਦਿਆ ਸੀ ਤੇ ਉਦੋਂ ਬਾਅਦ ਇਹ ਇੱਕ ਹੋਰ ਦੋਸਤ ਦੇ ਘਰ ਗਏ ਜਿੱਥੇ ਕਿ ਇਹਨਾਂ ਦੀ ਇੱਕ ਗੱਡੀ ਖੜੀ ਸੀ ਕੁਝ ਦਿਨਾਂ ਤੋਂ। ਉਹਨੂੰ ਫਿਰ ਅਜੀਤ ਸਿੰਘ ਗਰੇਵਾਲ ਨੇ ਡਰਾਈਵ ਕੀਤਾ ਤੇ ਪਹਿਲੀ ਗੱਡੀ ਦੇ ਵਿੱਚ ਬਲਜੀਤ ਕੌਰ ਗਰੇਵਾਲ ਸੀ। ਇਹ ਅਲੱਗ-ਅਲੱਗ ਗੱਡੀਆਂ ਤੇ ਡਰਾਈਵ ਕਰਕੇ ਆਪਣੇ ਘਰ ਜਾ ਰਹੇ ਸੀ ਤੇ ਇਹਨਾਂ ਦੀ ਗੱਡੀਆਂ ਦੇ ਵਿੱਚ ਗੈਪ ਵੀ ਬਣ ਗਿਆ ਸੀ। ਹੁਣ ਨਾਲ-ਨਾਲ ਕੈਨੇਡਾ ਪੁਲਿਸ ਵੱਲੋਂ ਅਜੀਤ ਸਿੰਘ ਗਰੇਵਾਲ ਦੀ ਬੈਕਗ੍ਰਾਉਂਡ ਦੀ, ਉਹਦੀ ਜ਼ਿੰਦਗੀ ਦੀ ਪੂਰੀ ਘੋਖ ਪੜਤਾਲ ਕੀਤੀ ਜਾਂਦੀ ਹੈ ਤੇ ਪੁਲਿਸ ਨੂੰ ਪਤਾ ਲੱਗਦਾ ਕਿ 1949 ਦੇ ਵਿੱਚ ਪੰਜਾਬ ਦੇ ਵਿੱਚ ਪੈਦਾ ਹੋਇਆ ਅਜੀਤ ਸਿੰਘ ਗਰੇਵਾਲ 1972 ਵਿੱਚ ਕੈਨੇਡਾ ਮੂਵ ਹੋਇਆ ਸੀ ਤੇ ਜਦੋਂ ਇਹ ਆਪਣੀ ਜਵਾਨੀ ਦੀ ਦਹਲੀਜ਼ ਤੇ ਸੀ ਤਾਂ ਇੱਥੇ ਇਹਨੇ ਮਨਜੀਤ ਕੌਰ ਦੇ ਨਾਲ ਵਿਆਹ ਕਰਵਾਇਆ ਸੀ। ਹੁਣ ਇਹਨਾਂ ਦੀ ਜ਼ਿੰਦਗੀ ਅੱਗੇ ਵੱਧਦੀ ਹੈ ਤੇ ਇਹਨਾਂ ਦੇ 3 ਬੱਚੇ ਹੁੰਦੇ ਨੇ, ਪਰ 1997 ਦੇ ਵਿੱਚ ਇਹਨਾਂ ਦੇ ਵਿੱਚ ਆਪਸੀ ਝਗੜੇ ਹੁੰਦੇ ਨੇ ਤੇ ਪਹਿਲੀ ਪਤਨੀ ਮਨਜੀਤ ਕੌਰ ਨੂੰ ਬਿਨਾਂ ਤਲਾਕ ਦਿੱਤਿਆਂ ਅਜੀਤ ਸਿੰਘ ਗਰੇਵਾਲ ਕੀ ਕਰਦਾ ਕਿ ਬਲਜੀਤ ਕੌਰ ਦੇ ਨਾਲ ਵਿਆਹ ਕਰਵਾ ਲੈਂਦਾ। ਹਾਲਾਂਕਿ ਪਹਿਲੀ ਪਤਨੀ ਨੂੰ ਇਹ ਤਲਾਕ ਨਹੀਂ ਦਿੰਦਾ। ਹੁਣ ਜਿਹੜੀ ਬਲਜੀਤ ਕੌਰ ਸੀ ਉਹਦਾ ਵੀ ਪਹਿਲਾਂ ਵਿਆਹ ਹੋ ਚੁੱਕਿਆ ਸੀ ਤੇ ਉਹਦਾ ਤਲਾਕ ਵੀ ਹੋ ਚੁੱਕਿਆ ਸੀ ਤੇ ਉਹਦੇ ਵੀ 2 ਬੱਚੇ ਸੀ। ਹੁਣ ਜਿਹੜੀ ਬਲਜੀਤ ਕੌਰ ਗਰੇਵਾਲ ਹੈ ਜਿਹਦਾ ਕਤਲ ਹੋਇਆ ਸੀ ਉਹ ਕਾਫੀ ਅਮੀਰ ਔਰਤ ਸੀ ਤੇ ਬੜੇ ਤਗੜੇ ਪਰਿਵਾਰ ਤੋਂ ਸੀ। ਦੂਜੇ ਪਾਸੇ ਜਿਹੜਾ ਅਜੀਤ ਸਿੰਘ ਹੁੰਦਾ ਉਸ ਤੇ ਕਾਫੀ ਕਰਜ਼ਾ ਸੀ। ਇਹ ਗੱਲਾਂ ਵੀ ਪੁਲਿਸ ਨੂੰ ਪਤਾ ਲੱਗਦੀ। ਹੁਣ ਜਿਹੜਾ ਬਲਜੀਤ ਕੌਰ ਦਾ ਭਰਾ ਸੀ ਉਹਨੇ ਵੀ ਪੁਲਿਸ ਨੂੰ ਦੱਸਿਆ ਸੀ ਕਿ ਜੇ ਤੁਸੀਂ ਇਸ ਇਨਸਾਨ ਤੇ ਨਿਗਾਹ ਰੱਖੋਗੇ ਤਾਂ ਤੁਹਾਨੂੰ ਕੁਛ ਨਾ ਕੁਛ ਜ਼ਰੂਰ ਮਿਲ ਸਕਦਾ। ਹੁਣ ਪੁਲਿਸ ਦੇ ਸ਼ੱਕ ਦਾ ਕਾਰਨ ਇੱਥੇ ਵੀ ਸੀ ਕਿ ਇਹ ਬੰਦਾ ਬਿਲਕੁਲ ਨਾਰਮਲ ਸੀ, ਕਿਉਂਕਿ ਪਤਨੀ ਦਾ ਕਤਲ ਹੋਇਆ ਹੋਏ ਤੇ ਦੂਜੇ ਪਾਸੇ ਉਹ ਬੰਦਾ ਬਿਲਕੁਲ ਨਾਰਮਲ ਹੋਏ। ਸਿਰਫ 4 ਮਹੀਨੇ ਹੋਏ ਸੀ ਇਹਨਾਂ ਦੇ ਵਿਆਹ ਨੂੰ। ਦਸੰਬਰ 1997 ਦੇ ਵਿੱਚ ਅਜੀਤ ਸਿੰਘ ਗਰੇਵਾਲ ਤੇ ਬਲਜੀਤ ਕੌਰ ਦਾ ਵਿਆਹ ਹੁੰਦਾ ਤੇ 19 ਅਪ੍ਰੈਲ 1998 ਨੂੰ ਬਲਜੀਤ ਕੌਰ ਗਰੇਵਾਲ ਦਾ ਕਤਲ ਹੋ ਜਾਂਦਾ। ਉਹਨੂੰ ਬਿਲਕੁਲ ਵੀ ਟੈਨਸ਼ਨ ਨਜ਼ਰ ਨਹੀਂ ਸੀ ਆ ਰਹੀ ਤੇ ਪੁਲਿਸ ਕੀ ਕਰਦੀ ਹੈ ਕਿ ਅਜੀਤ ਸਿੰਘ ਗਰੇਵਾਲ ਦੀ ਕਾਲ ਡਿਟੇਲ ਕੱਢਦੀ ਹੈ। ਹੁਣ ਕਾਲ ਡਿਟੇਲ ਜਦੋਂ ਨਿਕਲਦੀ ਹੈ ਤਾਂ ਪੁਲਿਸ ਕੋਲ ਹੋਰ ਹੈਰਾਨੀਜਨਕ ਖੁਲਾਸੇ ਹੁੰਦੇ ਨੇ ਕਿ ਉਸ ਦਿਨ ਜਿਸ ਦਿਨ ਕਤਲ ਹੋਇਆ ਸੀ 9:30 ਤੋਂ ਲੈ ਕੇ ਜਦੋਂ ਇਹ ਘਰੋਂ ਨਿਕਲਦੇ ਨੇ 10:49 ਤੱਕ ਲਗਾਤਾਰ ਅਜੀਤ ਸਿੰਘ ਗਰੇਵਾਲ ਦੀਆਂ ਦੋ ਨੰਬਰਾਂ ਤੇ ਬਾਰ-ਬਾਰ ਗੱਲਾਂ ਹੁੰਦੀਆਂ ਨੇ। ਜਦੋਂ ਇਹਨਾਂ ਨੰਬਰਾਂ ਦਾ ਪਤਾ ਕੀਤਾ ਜਾਂਦਾ ਤਾਂ ਪਤਾ ਲੱਗਦਾ ਹੈ ਕਿ ਇੱਕ ਨੰਬਰ ਸੀ ਸੁਖਜੀਤ ਸਿੰਘ ਗਰੇਵਾਲ ਦਾ, ਜਿਹੜਾ ਕਿ ਅਜੀਤ ਸਿੰਘ ਗਰੇਵਾਲ ਦਾ ਪਹਿਲੇ ਵਿਆਹ ਦੇ ਵਿੱਚੋਂ ਬੇਟਾ ਹੁੰਦਾ, ਤੇ ਦੂਜਾ ਨੰਬਰ ਸੀ ਸੰਦੀਪ ਉਰਫ ਸਨੀ ਤੂਰ ਦਾ। ਇਹਨਾਂ ਦੇ ਨਾਲ ਜਿਹੜੀਆਂ ਇਹਨਾਂ ਦੀਆਂ ਗੱਲਾਂ ਹੁੰਦੀਆਂ ਨੇ, ਉਹ ਸਿਰਫ ਕੁਝ ਸਕਿੰਟਾਂ ਦੀਆਂ ਹੁੰਦੀਆਂ ਨੇ, ਬਹੁਤੀਆਂ ਲੰਬੀਆਂ ਗੱਲਾਂ ਹੁੰਦੀਆਂ ਨਹੀਂ। ਹੁਣ ਪੁਲਿਸ ਨੂੰ ਇਸ ਗੱਲ ਤੋਂ ਵੀ ਹੈਰਾਨੀ ਹੁੰਦੀ ਹੈ ਕਿ ਇਸ ਵਕਫੇ ਦੌਰਾਨ ਬਹੁਤ ਵਾਰ ਗੱਲਾਂ ਹੋਈਆਂ, ਪਰ ਕੁਝ ਸਕਿੰਟਾਂ ਦੀਆਂ ਗੱਲਾਂ ਹੋਈਆਂ। ਇੱਥੋਂ ਪੁਲਿਸ ਨੂੰ ਇਹ ਪਤਾ ਲੱਗਦਾ ਕਿ ਕੋਈ ਨਾ ਕੋਈ ਦਿਸ਼ਾ ਨਿਰਦੇਸ਼ ਇਸ ਦੇ ਵਿੱਚ ਇਹਨਾਂ ਕਾਲਾਂ ਦੇ ਵਿੱਚ ਦਿੱਤਾ ਗਿਆ ਇੱਕ ਦੂਜੇ ਨੂੰ। ਕੋਈ ਕਾਲ 5 ਸਕਿੰਟ ਦੀ ਹੋਈ, ਕੋਈ ਕਾਲ 10 ਸੈਕਿੰਡ ਦੀ ਹੋਈ ਤੇ ਬਾਰ-ਬਾਰ ਹੋਈ। ਇਹਦੇ ਵਿੱਚ ਇਹ ਪਤਾ ਲੱਗ ਰਿਹਾ ਸੀ ਕਿ ਕੋਈ ਨਾ ਕੋਈ ਡਾਇਰੈਕਸ਼ਨ, ਕੋਈ ਨਾ ਕੋਈ ਦਿਸ਼ਾ ਨਿਰਦੇਸ਼ ਇਹ ਇੱਕ ਦੂਜੇ ਨੂੰ ਦੇ ਰਹੇ ਸੀ। ਇਹਨਾਂ ਸਾਰੀਆਂ ਚੀਜ਼ਾਂ ਦਾ ਡਿਟੇਲ ਦੇ ਵਿੱਚ ਪਤਾ ਲਾਉਣ ਵਾਸਤੇ ਪੁਲਿਸ ਕੀ ਕਰਦੀ ਹੈ ਕਿ ਸੁਖਜੀਤ ਸਿੰਘ ਗਰੇਵਾਲ, ਜੋ ਕਿ ਇਹਦਾ ਬੇਟਾ ਸੀ, ਤੇ ਸਨੀ ਤੂਰ ਦਾ ਨੰਬਰ ਵੀ ਸਰਵਾਈਲੈਂਸ ਤੇ ਲਾ ਦਿੰਦੀ ਹੈ। ਹੁਣ ਜਿਹੜਾ ਇਹਨਾਂ ਦੀ ਕਾਲ ਡਿਟੇਲ ਹੈ, ਉਹ ਟੈਪ ਕਰਨਾ ਸ਼ੁਰੂ ਕਰ ਦਿੰਦੀ ਹੈ ਕੈਨੇਡਾ ਪੁਲਿਸ। ਦੂਜੇ ਪਾਸੇ ਅਜੀਤ ਸਿੰਘ ਗਰੇਵਾਲ ਦੇ ਘਰ ਦਾ ਸਰਚ ਵਾਰੰਟ ਵੀ ਲਿਆ ਜਾਂਦਾ ਤੇ ਉਹਦੇ ਘਰ ਜਦੋਂ ਪੁਲਿਸ ਜਾ ਕੇ ਤਲਾਸ਼ੀ ਲੈਂਦੀ ਹੈ ਤੇ ਉੱਥੇ ਪੁਲਿਸ ਨੂੰ ਇੱਕ ਨੋਟ ਮਿਲਦਾ, ਜਿਹੜਾ ਕਿ ਬਲਜੀਤ ਕੌਰ ਗਰੇਵਾਲ ਨੇ ਲਿਖਿਆ ਹੁੰਦਾ। ਉਹਦੇ ਵਿੱਚ ਉਹਨੇ ਲਿਖਿਆ ਹੁੰਦਾ ਕਿ ਉਹ ਅਜੀਤ ਸਿੰਘ ਗਰੇਵਾਲ ਤੋਂ ਤਲਾਕ ਲੈਣਾ ਚਾਹੁੰਦੀ ਹੈ ਤੇ ਉੱਥੇ ਉਹਨੇ 5-7 ਕਾਰਨ ਵੀ ਲਿਖੇ ਹੁੰਦੇ ਨੇ। ਉਹਨੇ ਲਿਖਿਆ ਹੁੰਦਾ ਹੈ ਕਿ ਜਿਸ ਦਿਨ ਦਾ ਮੇਰਾ ਵਿਆਹ ਅਜੀਤ ਸਿੰਘ ਗਰੇਵਾਲ ਨਾਲ ਹੋਇਆ, ਉਦਣ ਦੀ ਮੈਨੂੰ ਇਸ ਘਰ ਦੇ ਵਿੱਚ ਕੋਈ ਇੱਜ਼ਤ ਨਹੀਂ ਮਿਲੀ। ਇਸ ਪਰਿਵਾਰ ਵੱਲੋਂ ਮੈਨੂੰ ਗਲਤ ਨਾਵਾਂ ਦੇ ਨਾਲ ਬੁਲਾਇਆ ਜਾਂਦਾ ਤੇ ਉਹਦੀ ਬਾਰ-ਬਾਰ ਬੇਇੱਜ਼ਤੀ ਕੀਤੀ ਹੁੰਦੀ ਹੈ। ਉਹਦਾ ਕਹਿਣਾ ਹੁੰਦਾ ਕਿ ਅਜੀਤ ਸਿੰਘ ਦੇ ਜਿਹੜੇ ਬੱਚੇ ਨੇ, ਉਹਨਾਂ ਦੇ ਜਿਮ ਦੇ ਖਰਚੇ ਤੇ ਹੋਰ ਵੀ ਖਰਚੇ ਜਿਨ੍ਹਾਂ ਦੇ ਪੈਸੇ ਮੈਂ ਦੇ ਰਹੀ ਹਾਂ, ਉਦੋਂ ਬਾਅਦ ਵੀ ਉਹਨੂੰ ਇਸ ਘਰ ਦੇ ਵਿੱਚ ਕੋਈ ਪਿਆਰ, ਕੋਈ ਸਤਿਕਾਰ ਨਹੀਂ ਮਿਲ ਰਿਹਾ ਤੇ ਉਹ ਇਸ ਘਰ ਦੇ ਵਿੱਚ ਬੜੀ ਘੁੱਟਣ ਮਹਿਸੂਸ ਕਰ ਰਹੀ ਹੈ ਤੇ ਉਹ ਇਸ ਤਰੀਕੇ ਦੀ ਜ਼ਿੰਦਗੀ ਹੋਰ ਅੱਗੇ ਨਹੀਂ ਚਲਾ ਸਕਦੀ। ਕੈਨੇਡਾ ਪੁਲਿਸ ਦਾ ਜਿਹੜਾ ਸ਼ੱਕ ਹੈ, ਉਹ ਯਕੀਨ ਦੇ ਵਿੱਚ ਬਦਲ ਗਿਆ ਸੀ ਕਿ ਅਜੀਤ ਸਿੰਘ ਗਰੇਵਾਲ ਤੇ ਉਹਦੇ ਬੇਟੇ ਸੁਖਜੀਤ ਸਿੰਘ ਗਰੇਵਾਲ ਨੇ ਹੀ ਮਿਲ ਕੇ ਬਲਜੀਤ ਕੌਰ ਦਾ ਕਤਲ ਕੀਤਾ। ਬਟ ਹਜੇ ਪੁਲਿਸ ਕੋਲ ਕੋਈ ਵੀ ਐਵੇਂ ਦਾ ਸਬੂਤ ਨਹੀਂ ਸੀ ਕਿ ਉਹ ਉਹਨਾਂ ਦੇ ਖਿਲਾਫ ਕੇਸ ਚਲਾ ਸਕਣ ਤੇ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰ ਸਕਣ। ਹੁਣ ਕੈਨੇਡਾ ਪੁਲਿਸ ਵੱਲੋਂ ਇਹਨਾਂ ਸਾਰਿਆਂ ਦੇ ਜਿਹੜੇ ਫੋਨ ਸੀ, ਉਹ ਟੇਪਿੰਗ ਤੇ ਲਾਏ ਹੋਏ ਸੀ ਤੇ ਜਦੋਂ ਇਹਨਾਂ ਦੀ ਰਿਕਾਰਡਿੰਗ ਹੁੰਦੀ ਹੈ ਤਾਂ ਇੱਕ ਗੱਲ ਪੁਲਿਸ ਨੂੰ ਪਤਾ ਲੱਗਦੀ ਹੈ ਕਿ ਸੁਖਜੀਤ ਸਿੰਘ ਤੇ ਅਜੀਤ ਸਿੰਘ ਆਪਸ ਦੇ ਵਿੱਚ ਗੱਲ ਕਰਦੇ ਨੇ ਤੇ ਉਹ ਗੱਲ ਕਰਦੇ ਨੇ ਕਿ ਜਿਹੜੀ ਚੀਜ਼ ਸੀ ਉਹ ਨਸ਼ਟ ਕਰ ਦਿੱਤੀ ਹੈ ਜਾਂ ਨਹੀਂ ਕਰ ਦਿੱਤੀ ਹੈ ਤੇ ਉਹ ਕਿੱਥੇ ਪਈ ਹੈ। ਤੇ ਦੂਜੇ ਪਾਸਿਓਂ ਸੁਖਜੀਤ ਸਿੰਘ ਅਜੀਤ ਸਿੰਘ ਨੂੰ ਕਹਿੰਦਾ ਹੈ ਕਿ ਉਹ ਚੀਜ਼ ਉੱਥੇ ਹੀ ਪਈ ਹੈ ਤੇ ਉਹਨੂੰ ਅਜੇ ਨਸ਼ਟ ਨਹੀਂ ਕੀਤਾ ਗਿਆ। ਹੁਣ ਗੱਲਾਂ-ਗੱਲਾਂ ਦੇ ਵਿੱਚ ਉਹ ਇੱਕ ਇਨਸਾਨ ਦਾ ਨਾਮ ਲੈਂਦੇ ਨੇ, ਉਹ ਹੁੰਦਾ ਜੋ ਬਰਾੜ। ਤੇ ਸੁਖਜੀਤ ਸਿੰਘ ਅਜੀਤ ਸਿੰਘ ਨੂੰ ਕਹਿੰਦਾ ਕਿ ਉਹ ਚੀਜ਼ ਜੋ ਬਰਾੜ ਦੇ ਘਰ ਪਈ ਹੈ। ਹੁਣ ਜਿਹੜਾ ਸੁਖਜੀਤ ਸਿੰਘ ਗਰੇਵਾਲ ਹੁੰਦਾ, ਉਹ ਕਹਿੰਦਾ ਕਿ ਉਹਨੂੰ ਨਸ਼ਟ ਕਰ ਦਿਓ, ਉਹਨੂੰ ਸਿਰਕੇ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਕਿਸੇ ਵੀ ਤਰੀਕੇ ਨਾਲ ਨਸ਼ਟ ਕਰ ਦਿਓ ਤਾਂ ਕਿ ਉਹ ਪੁਲਿਸ ਦੇ ਹੱਥ ਨਾ ਲੱਗੇ। ਹੁਣ ਪੁਲਿਸ ਜਦੋਂ ਇਹ ਸਾਰਾ ਕੁਝ ਸੁਣਦੀ ਹੈ ਇੱਕ ਪੰਜਾਬੀ ਟਰਾਂਸਲੇਟਰ ਦੀ ਮਦਦ ਦੇ ਨਾਲ, ਤਾਂ ਪੁਲਿਸ ਨੂੰ ਇਹ ਲੱਗਦਾ ਹੈ ਕਿ ਹੋਏ ਨਾ ਹੋਏ ਇਹ ਉਹੀ ਹਥਿਆਰ ਹੈ ਜਿਹੜਾ ਕਤਲ ਦੇ ਵਿੱਚ ਵਰਤਿਆ ਗਿਆ ਸੀ, ਜਿਹਨੂੰ ਸਾਫ਼ ਕਰਨ ਦੀ ਗੱਲ ਚੱਲਦੀ ਹੈ ਤੇ ਨਸ਼ਟ ਕਰਨ ਦੀ ਗੱਲ ਚੱਲ ਰਹੀ ਹੈ। ਹੁਣ ਪੁਲਿਸ ਬਿਨਾਂ ਕਿਸੇ ਟਾਈਮ ਗਵਾਏ ਕੋਰਟ ਤੋਂ ਸਰਚ ਵਾਰੰਟ ਲੈਂਦੀ ਹੈ ਤੇ ਜੋ ਬਰਾੜ ਦੇ ਘਰ ਪਹੁੰਚਦੀ ਹੈ ਤੇ ਉਹਦੇ ਘਰ ਦੀ ਤਲਾਸ਼ੀ ਲਈ ਜਾਂਦੀ ਹੈ।
ਹੁਣ ਕੈਨੇਡਾ ਪੁਲਿਸ ਨੂੰ ਇੱਥੇ ਕਾਮਯਾਬੀ ਵੀ ਮਿਲਦੀ ਹੈ ਤੇ ਇੱਥੇ ਇੱਕ 9 mm ਦਾ ਰਿਵਾਲਵਰ ਮਿਲਦਾ ਹੈ। ਉਹਨੂੰ ਫੋਰੈਂਸਿਕ ਲੈਬ ਦੇ ਵਿੱਚ ਭੇਜਿਆ ਜਾਂਦਾ ਤੇ ਉਹਦੀ ਜਦੋਂ ਰਿਪੋਰਟ ਹੁੰਦੀ ਹੈ ਤੇ ਪਤਾ ਲੱਗਦਾ ਕਿ ਜਿਹੜੇ ਖਾਲੀ ਕਾਰਤੂਸ ਮਿਲੇ ਸੀ ਬਲਜੀਤ ਕੌਰ ਦੀ ਲਾਸ਼ ਦੇ ਨੇੜੇ, ਇਹ ਇਸੇ ਰਫਲ ਦੇ ਵਿੱਚੋਂ ਚੱਲੇ ਹੋਏ ਸੀ। ਹੁਣ ਪੁਲਿਸ ਦੇ ਕੋਲ ਇੱਕ ਇਹ ਸਬੂਤ ਵੀ ਆ ਚੁੱਕਿਆ ਸੀ ਕਿ ਜਿਹੜਾ ਕਤਲ ਹੋਇਆ ਸੀ ਉਹ ਇਸੇ ਹਥਿਆਰ ਦੇ ਨਾਲ ਹੋਇਆ ਸੀ। ਹੁਣ ਇਸ ਤੋਂ ਬਾਅਦ ਕੈਨੇਡਾ ਪੁਲਿਸ ਵੱਲੋਂ ਜੋ ਬਰਾੜ ਤੋਂ ਵੀ ਪੁੱਛਤਾਛ ਕੀਤੀ ਜਾਂਦੀ ਹੈ ਤੇ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਦਾ ਕਿ ਜੋ ਬਰਾੜ ਦਾ ਇਸ ਕਤਲ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਉਹਨੂੰ ਕਲੀਨ ਚਿੱਟ ਦੇ ਦਿੱਤੀ ਜਾਂਦੀ ਹੈ ਤੇ ਉਹਦੇ ਘਰ ਦੇ ਵਿੱਚ ਸਿਰਫ ਹਥਿਆਰ ਰੱਖਿਆ ਗਿਆ ਸੀ, ਜਿਹਦੇ ਬਾਰੇ ਉਹਨੂੰ ਕੋਈ ਵੀ ਜਾਣਕਾਰੀ ਨਹੀਂ ਸੀ। ਹੁਣ ਕੈਨੇਡਾ ਪੁਲਿਸ ਨੂੰ ਇਨਵੈਸਟੀਗੇਸ਼ਨ ਦੇ ਵਿੱਚ ਇੱਕ ਗੱਲ ਹੋਰ ਬੜੀ ਅਜੀਬ ਮਿਲਦੀ ਹੈ ਕਿ ਅਜੀਤ ਸਿੰਘ ਗਰੇਵਾਲ ਤੇ ਬਲਜੀਤ ਕੌਰ ਦਾ ਵਿਆਹ ਸਿਰਫ 4 ਮਹੀਨੇ ਚੱਲਿਆ ਸੀ। ਉਦੋਂ ਬਾਅਦ ਬਲਜੀਤ ਕੌਰ ਦਾ ਕਤਲ ਹੋ ਗਿਆ ਸੀ ਤੇ ਇਹਨਾਂ 4 ਮਹੀਨਿਆਂ ਦੇ ਵਿੱਚ ਹੀ ਬਲਜੀਤ ਕੌਰ, ਜਿਹੜੀ ਕਿ ਬਹੁਤ ਜ਼ਿਆਦਾ ਅਮੀਰ ਲੇਡੀ ਸੀ, ਉਹਨੇ ਆਪਣੀ ਸਾਰੀ ਪ੍ਰਾਪਰਟੀ ਅਜੀਤ ਸਿੰਘ ਗਰੇਵਾਲ ਦੇ ਨਾਮ ਕਰ ਦਿੱਤੀ ਸੀ ਤੇ ਜਿਹੜੀਆਂ ਵੀ ਇੰਸ਼ੋਰੈਂਸ ਪਾਲਿਸੀਆਂ ਸੀ, ਜਿਹੜੇ ਉਹਦੇ ਬੀਮੇ ਸੀ, ਉਹਨਾਂ ਦੇ ਵਿੱਚ ਵੀ ਨੋਮੀਨੀ ਸੀ ਜਿਹੜਾ ਉਹ ਅਜੀਤ ਸਿੰਘ ਗਰੇਵਾਲ ਸੀ। ਤੇ ਇਸ ਦਾ ਮਤਲਬ ਇਹ ਸੀ ਕਿ ਬਲਜੀਤ ਕੌਰ ਦੀ ਮੌਤ ਦਾ ਸਭ ਤੋਂ ਵੱਡਾ ਜੇ ਫਾਇਦਾ ਕਿਸੇ ਇਨਸਾਨ ਨੂੰ ਮਿਲ ਸਕਦਾ ਸੀ ਤੇ ਉਹ ਸੀ ਅਜੀਤ ਸਿੰਘ ਗਰੇਵਾਲ। ਸਾਰੀ ਇਨਵੈਸਟੀਗੇਸ਼ਨ ਤਾਂ ਚੱਲ ਹੀ ਰਹੀ ਸੀ, ਇਸੇ ਦੌਰਾਨ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਔਰਤ ਪੁਲਿਸ ਕੋਲ ਪਹੁੰਚਦੀ ਹੈ। ਇਹ ਜਿਹੜੀ ਔਰਤ ਹੁੰਦੀ ਹੈ, ਇਹਦਾ ਨਾਮ ਹੁੰਦਾ ਸ਼ਿੰਦੀ ਸ਼ੋਕਰ ਤੇ ਇਹ ਪੁਲਿਸ ਨੂੰ ਦੱਸਦੀ ਹੈ ਕਿ ਉਹ ਅਜੀਤ ਸਿੰਘ ਗਰੇਵਾਲ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੀ ਹੈ ਤੇ ਕਾਫੀ ਟਾਈਮ ਤੋਂ ਉਹਦੇ ਨਾਲ ਉਹਦੇ ਸਰੀਰਕ ਸੰਬੰਧ ਵੀ ਨੇ ਤੇ ਇਹਨਾਂ ਦਾ ਇੱਕ ਦੋਸਤ ਹੈ ਜਿਹਦਾ ਨਾਮ ਹੈ ਚਰਨ ਦਿਓਲ। ਇਹ ਤਿੰਨੇ ਜਣੇ ਆਪਸ 'ਚ ਇੱਕ ਦੂਜੇ ਨੂੰ ਜਾਣਦੇ ਨੇ ਤੇ ਹੁਣ ਸ਼ਿੰਦੀ ਸ਼ੌਕਰ ਦਾ ਪੁਲਿਸ ਨੂੰ ਇਹ ਕਹਿਣਾ ਹੁੰਦਾ ਕਿ ਜਿਸ ਦਿਨ ਇਹ ਘਟਨਾ ਹੋਈ 19 ਅਪ੍ਰੈਲ 1998 ਨੂੰ, ਉਸ ਦਿਨ ਚਰਨ ਦਿਓਲ ਦਾ ਇਸ ਲੇਡੀ ਨੂੰ ਫੋਨ ਆਉਂਦਾ ਤੇ ਉਹ ਉਸ ਨੂੰ ਕਹਿੰਦਾ ਕਿ ਆਪਾਂ ਕਿਤੇ ਘੁੰਮਣ ਫਿਰਨ ਚੱਲਦੇ ਹਾਂ ਤੇ ਉਹ ਰਾਜ਼ੀ ਵੀ ਹੋ ਜਾਂਦੀ ਹੈ। ਤੇ ਉਹ ਜਦੋਂ ਗੱਡੀ ਦੇ ਵਿੱਚ ਜਾ ਰਹੇ ਸੀ ਤਾਂ ਇਹਨਾਂ ਨੂੰ ਇੱਕ ਸਟੋਰ ਤੇ ਦੋ ਕਾਲੇ ਬੰਦੇ ਮਿਲਦੇ ਨੇ ਤੇ ਹੁਣ ਚਰਨ ਦਿਓਲ ਇਹਨਾਂ ਨੂੰ ਆਪਣੀ ਗੱਡੀ ਦੇ ਵਿੱਚ ਬਿਠਾ ਲੈਂਦਾ ਤੇ ਜਿਹੜੀ ਸ਼ਿੰਦੀ ਸ਼ੋਕਰ ਪੁਲਿਸ ਨੂੰ ਇਹ ਜਾਣਕਾਰੀ ਦੇ ਰਹੀ ਸੀ, ਉਹ ਕਹਿੰਦੀ ਸੀ ਕਿ ਮੈਨੂੰ ਇਹਨਾਂ ਕਾਲੇ ਬੰਦਿਆਂ ਦੇ ਬਾਰੇ ਕੋਈ ਜਾਣਕਾਰੀ ਨਹੀਂ ਸੀ ਤੇ ਉਹ ਹੈਰਾਨ ਸੀ ਕਿ ਚਰਨ ਦਿਓਲ ਨੇ ਆਪਣੀ ਗੱਡੀ ਦੇ ਵਿੱਚ ਇਹਨਾਂ ਦੋ ਕਾਲੇ ਬੰਦਿਆਂ ਨੂੰ ਕਿਉਂ ਬਿਠਾਇਆ। ਤੇ ਉਦੋਂ ਬਾਅਦ ਪੁਲਿਸ ਨੂੰ ਇਹ ਕਹਿਣਾ ਹੁੰਦਾ ਕਿ ਜਦੋਂ ਅਸੀਂ ਬਲਜੀਤ ਕੌਰ ਗਰੇਵਾਲ ਦੇ ਘਰ ਦੇ ਬਾਹਰ ਪਹੁੰਚੇ, ਅਜੀਤ ਸਿੰਘ ਗਰੇਵਾਲ ਦੇ ਘਰ ਦੇ ਬਾਹਰ ਪਹੁੰਚੇ, ਤਾਂ ਉੱਥੇ ਇਹਨਾਂ ਦੋਨਾਂ ਕਾਲੇ ਬੰਦਿਆਂ ਨੂੰ ਉਤਾਰ ਦਿੱਤਾ ਜਾਂਦਾ ਹੈ। ਤੇ ਉਦੋਂ ਬਾਅਦ ਅਸੀਂ ਕਰੀਬ 1 ਘੰਟੇ ਦੇ ਬਾਅਦ ਜਦੋਂ ਇੱਧਰ ਉੱਧਰ ਘੁੰਮਣ ਤੋਂ ਬਾਅਦ ਵਾਪਸ ਉਸੇ ਘਰ ਦੇ ਸਾਹਮਣੇ ਆਏ, ਅਜੀਤ ਸਿੰਘ ਗਰੇਵਾਲ ਤੇ ਬਲਜੀਤ ਕੌਰ ਗਰੇਵਾਲ ਦੇ ਘਰ ਦੇ ਬਾਹਰ ਆਏ, ਤਾਂ ਇਹ ਦੋ ਕਾਲੇ ਬੰਦੇ ਸਾਨੂੰ ਫਿਰ ਤੋਂ ਉੱਥੇ ਹੀ ਮਿਲੇ। ਤੇ ਚਰਨ ਦਿਓਲ ਦੁਬਾਰਾ ਇਹਨਾਂ ਨੂੰ ਆਪਣੀ ਗੱਡੀ ਦੇ ਵਿੱਚ ਬਿਠਾਉਂਦਾ ਤੇ ਇਹਨਾਂ ਨੂੰ ਪੁੱਛਦਾ ਕਿ ਕੰਮ ਹੋ ਗਿਆ, ਤਾਂ ਦੋ ਕਾਲੇ ਬੰਦੇ ਇਹ ਕਹਿੰਦੇ ਨੇ ਕਿ ਕੰਮ ਹੋ ਚੁੱਕਿਆ। ਉਦੋਂ ਬਾਅਦ ਚਰਨ ਦਿਓਲ ਇਹਨਾਂ ਨੂੰ ਕਹਿੰਦਾ ਕਿ ਤੁਹਾਨੂੰ ਤੁਹਾਡੀ ਪੇਮੈਂਟ ਕੱਲ੍ਹ ਮਿਲ ਜਾਏਗੀ। ਉਦੋਂ ਬਾਅਦ ਉਹਨਾਂ ਕਾਲੇ ਬੰਦਿਆਂ ਨੂੰ ਬਿਠਾ ਕੇ ਤੇ ਗੱਡੀ ਦੇ ਵਿੱਚ ਉੱਥੇ ਹੀ ਛੱਡ ਦਿੱਤਾ ਜਾਂਦਾ ਜਿੱਥੋਂ ਇਹਨਾਂ ਨੂੰ ਪਿਕ ਕੀਤਾ ਗਿਆ ਸੀ। ਹੁਣ ਪੁਲਿਸ ਕੋਲੋਂ ਜਦੋਂ ਇਹ ਜਾਣਕਾਰੀ ਆਉਂਦੀ ਹੈ ਤਾਂ ਉਹ ਆਪਣੇ ਆਪ ਨੂੰ ਲੁੱਟਿਆ ਹੋਇਆ ਮਹਿਸੂਸ ਕਰਦੀ ਹੈ ਕਿ ਪੁਲਿਸ ਦੀ ਜਿਹੜੀ ਇਨਵੈਸਟੀਗੇਸ਼ਨ ਸੀ, ਜਿਹੜੇ ਪ੍ਰੂਫ ਇਕੱਠੇ ਹੋਏ ਸੀ, ਉਹ ਇੱਕ ਅਲੱਗ ਡਾਇਰੈਕਸ਼ਨ ਵੱਲ ਜਾ ਰਹੇ ਸੀ, ਪਰ ਹੁਣ ਜਿਹੜੀ ਇਹ ਲੇਡੀ ਸ਼ਿੰਦੀ ਸ਼ੋਕਰ ਪੁਲਿਸ ਸਟੇਸ਼ਨ ਵਿੱਚ ਪਹੁੰਚ ਕੇ ਇਹ ਕਹਾਣੀ ਸੁਣਾ ਰਹੀ ਸੀ, ਇਹ ਜਿਹੜੀ ਇਨਵੈਸਟੀਗੇਸ਼ਨ ਹੈ ਇਹ ਕਿਸੇ ਹੋਰ ਪਾਸੇ ਨੂੰ ਲੈ ਕੇ ਜਾ ਰਹੀ ਸੀ। ਤੇ ਪੁਲਿਸ
ਕਾਫੀ ਹੈਰਾਨ ਪਰੇਸ਼ਾਨ ਹੋ ਜਾਂਦੀ ਹੈ। ਹੁਣ ਪੁਲਿਸ ਵੱਲੋਂ ਜਦੋਂ ਚੰਗੀ ਤਰੀਕੇ ਨਾਲ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਕਿ ਸ਼ਿੰਦੀ ਸ਼ੌਕਰ, ਜਿਹੜੀ ਕਿ ਇੱਕ ਨਵੀਂ ਕਹਾਣੀ ਲੈ ਕੇ ਕੈਨੇਡਾ ਪੁਲਿਸ ਕੋਲ ਆਈ ਸੀ, ਉਹਦਾ ਤੇ ਅਜੀਤ ਸਿੰਘ ਗਰੇਵਾਲ ਦਾ ਕਈ ਸਾਲਾਂ ਤੋਂ ਨਾਜਾਇਜ਼ ਰਿਸ਼ਤਾ ਸੀ। ਹੁਣ ਸ਼ਿੰਦੀ ਸ਼ੌਕਰ ਨੂੰ ਕੈਨੇਡਾ ਪੁਲਿਸ ਵੱਲੋਂ ਦੁਬਾਰਾ ਤੋਂ ਪੁਲਿਸ ਸਟੇਸ਼ਨ ਬੁਲਾਇਆ ਜਾਂਦਾ ਤੇ ਸਖਤੀ ਦੇ ਨਾਲ ਉਹ ਤੋਂ ਪੁੱਛਤਾਛ ਕੀਤੀ ਜਾਂਦੀ ਹੈ। ਜਦੋਂ ਪੁਲਿਸ ਵੱਲੋਂ ਸਖਤਾਈ ਕੀਤੀ ਜਾਂਦੀ ਹੈ ਤਾਂ ਸ਼ਿੰਦੀ ਸ਼ੌਕਰ ਦਾ ਕਹਿਣਾ ਹੁੰਦਾ ਕਿ ਜਿਹੜੀ ਕਹਾਣੀ ਉਹਨੇ ਕੈਨੇਡਾ ਪੁਲਿਸ ਨੂੰ ਸੁਣਾਈ ਹੈ, ਇਹ ਸਾਰੀ ਝੂਠ ਹੈ ਤੇ ਇਹ ਸਾਰੀ ਕਹਾਣੀ ਉਹਨੇ ਅਜੀਤ ਸਿੰਘ ਗਰੇਵਾਲ ਦੇ ਕਹਿਣ ਤੇ ਸੁਣਾਈ ਹੈ, ਕਿਉਂਕਿ ਅਜੀਤ ਸਿੰਘ ਗਰੇਵਾਲ ਉਹਦੇ ਤੋਂ ਬਹੁਤ ਜ਼ਿਆਦਾ ਪੈਸੇ ਖਾ ਚੁੱਕਿਆ ਹੈ ਤੇ ਉਹਦਾ ਕਹਿਣਾ ਇਹ ਸੀ ਕਿ ਜੇ ਤੂੰ ਇਹ ਕਹਾਣੀ ਜਾ ਕੇ ਪੁਲਿਸ ਨੂੰ ਦੱਸੇਂਗੀ ਤਾਂ ਹੀ ਮੈਂ ਤੇਰੇ ਪੈਸੇ ਵਾਪਸ ਕਰਾਂਗਾ। ਇਸੇ ਕਰਕੇ, ਇਸੇ ਲਾਲਚ ਦੇ ਵਿੱਚ ਆ ਕੇ ਉਹਨੇ ਪੁਲਿਸ ਨੂੰ ਇਹ ਝੂਠੀ ਕਹਾਣੀ ਸੁਣਾਈ ਸੀ। ਤੇ ਚਰਨ ਦਿਓਲ, ਜਿਹਦੀ ਕਿ ਅਜੀਤ ਸਿੰਘ ਗਰੇਵਾਲ ਦੇ ਨਾਲ ਕੁਝ ਦਿਨ ਪਹਿਲਾਂ ਲੜਾਈ ਹੋਈ ਸੀ, ਇਸੇ ਕਰਕੇ ਉਹਨੇ ਚਰਨ ਦਿਓਲ ਦਾ ਨਾਮ ਲਿਆ ਤਾਂ ਕਿ ਇਸ ਸਾਰੇ ਮਾਮਲੇ ਦੇ ਵਿੱਚ ਚਰਨ ਦਿਓਲ ਦਾ ਨਾਮ ਆ ਜਾਏ ਤੇ ਉਹ ਫਸ ਜਾਏ। ਹੁਣ ਪੁਲਿਸ ਦੇ ਕੋਲ ਅਜੀਤ ਸਿੰਘ ਗਰੇਵਾਲ, ਉਹਦੇ ਬੇਟੇ ਸੁਖਜੀਤ ਸਿੰਘ ਤੇ ਸਨੀ ਤੂਰ ਦੇ ਖਿਲਾਫ ਕਾਫੀ ਪ੍ਰੂਫ ਇਕੱਠੇ ਹੋ ਚੁੱਕੇ ਸੀ। ਇਹਨਾਂ ਨੂੰ ਅਰੈਸਟ ਕੀਤਾ ਜਾਂਦਾ, ਇਹਨਾਂ ਤੇ ਮੁਕੱਦਮਾ ਦਾਇਰ ਕੀਤਾ ਜਾਂਦਾ ਤੇ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ। ਉਦੋਂ ਬਾਅਦ ਇਹਨਾਂ ਦੀ ਜਿਹੜੇ ਕੇਸ ਦੀ ਸੁਣਵਾਈ ਸ਼ੁਰੂ ਹੁੰਦੀ ਹੈ ਤੇ 27 ਅਕਤੂਬਰ 2000 ਨੂੰ ਕੋਰਟ ਦਾ ਫੈਸਲਾ ਆਉਂਦਾ ਹੈ। ਜਿਹੜਾ ਅਜੀਤ ਸਿੰਘ ਗਰੇਵਾਲ ਸੀ, ਉਹਦਾ ਮੁੰਡਾ ਸੁਖਜੀਤ ਸਿੰਘ ਗਰੇਵਾਲ, ਉਹਨਾਂ ਨੂੰ ਫਸਟ ਡਿਗਰੀ ਕਤਲ ਕੇਸ ਦੇ ਵਿੱਚ ਦੋਸ਼ੀ ਪਾਇਆ ਜਾਂਦਾ ਹੈ ਤੇ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ, ਜਿਹੜੇ ਕਿ 25 ਸਾਲ ਤੱਕ ਪੈਰੋਲ ਵੀ ਨਹੀਂ ਲੈ ਸਕਣਗੇ। ਮਤਲਬ 25 ਸਾਲ ਤੱਕ ਕਿਸੇ ਵੀ ਤਰੀਕੇ ਨਾਲ ਇਹ ਦੋਨੋਂ ਜੇਲ੍ਹ ਤੋਂ ਬਾਹਰ ਨਹੀਂ ਆ ਸਕਣਗੇ। ਤੇ ਜਿਹੜਾ ਸਨੀ ਤੂਰ ਹੁੰਦਾ, ਜਿਹੜਾ ਕਿ ਇਸ ਕਤਲ ਕੇਸ ਦੇ ਵਿੱਚ ਸ਼ਾਮਲ ਸੀ, ਉਹਨੂੰ ਸੈਕੰਡ ਡਿਗਰੀ ਕਤਲ ਦਾ ਦੋਸ਼ੀ ਪਾਇਆ ਜਾਂਦਾ ਤੇ ਉਹਨੂੰ 12 ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ। ਹੁਣ ਇਸ ਸਜ਼ਾ ਤੋਂ ਬਾਅਦ ਜਿਹੜੀ ਬਲਜੀਤ ਕੌਰ ਗਰੇਵਾਲ ਹੁੰਦੀ ਹੈ, ਇਹਦੀ ਪਹਿਲੇ ਵਿਆਹ ਦੇ ਵਿੱਚ ਇੱਕ ਬੇਟੀ ਹੁੰਦੀ ਹੈ ਜਿਹਦਾ ਨਾਮ ਹੁੰਦਾ ਹੈ ਰੂਪੀ ਸਿੱਧੂ। ਉਹ ਕਾਫੀ ਖੁਸ਼ ਹੁੰਦੀ ਹੈ ਕਿਉਂਕਿ ਉਸਦੇ ਮਾਂ ਦੇ ਕਾਤਲਾਂ ਨੂੰ ਸਜ਼ਾ ਮਿਲੀ ਸੀ। ਤੇ ਜਦੋਂ ਇਹ ਸਜ਼ਾ ਸੁਣਾਈ ਜਾਂਦੀ ਹੈ, ਉਸ ਟਾਈਮ ਸੁਖਜੀਤ ਸਿੰਘ ਗਰੇਵਾਲ 21 ਸਾਲ ਦਾ ਸੀ ਤੇ ਇਹਨੇ ਜੋ ਕੁਝ ਵੀ ਕੀਤਾ, ਇਹਨੂੰ ਉਹਦਾ ਖਮਿਆਜ਼ਾ ਭੁਗਤਣਾ ਪਿਆ ਤੇ ਇਹਨੂੰ ਉਮਰ ਕੈਦ ਦੀ ਸਜ਼ਾ ਹੋਈ, ਜਿਹੜੀ ਕਿ ਲਾਸਟ ਅਪਡੇਟ ਹੈ। ਇੱਕ ਲਾਲਚ ਦੇ ਵਿੱਚ ਆ ਕੇ ਅਜੀਤ ਸਿੰਘ ਗਰੇਵਾਲ ਨੇ ਨਾ ਸਿਰਫ ਆਪਣੀ ਜ਼ਿੰਦਗੀ ਬਰਬਾਦ ਕੀਤੀ, ਬਲਕਿ ਆਪਣੇ ਬੇਟੇ ਦੀ ਜ਼ਿੰਦਗੀ ਵੀ ਬਰਬਾਦ ਕੀਤੀ ਤੇ ਨਾ ਜਾਣੇ ਕਿੰਨੀਆਂ ਹੋਰ ਜ਼ਿੰਦਗੀਆਂ ਉਹਨੇ ਖਰਾਬ ਕੀਤੀਆਂ ਤੇ ਅਖੀਰ ਉਹਨੂੰ ਆਪਣੀ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਗੁਜ਼ਾਰਨੀ ਪਈ। ਬੁਰੇ ਕੰਮ ਦਾ ਨਤੀਜਾ ਹਮੇਸ਼ਾ ਬੁਰਾ ਹੁੰਦਾ ਹੈ। ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਕਿਸੇ ਹੋਰ ਕ੍ਰਾਈਮ ਕਹਾਣੀ ਦੇ ਵਿੱਚ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਇਹਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੇਰਾ ਕਹਾਣੀ ਸੁਣਾਉਣ ਦਾ ਤਰੀਕਾ ਤੁਹਾਨੂੰ ਕਿਵੇਂ ਦਾ ਲੱਗਿਆ। ਸ਼ੁਕਰੀਆ, ਧੰਨਵਾਦ।